ਹਾਂਜੀ ਸਰ, ਜਿਸ ਤਰ੍ਹਾਂ ਪਿਛਲੇ 2 ਦਿਨਾਂ ਤੋਂ ਧੁੰਦ ਪੈ ਰਹੀ ਹੈ, ਲੋਕਾਂ ਨੂੰ ਕਿਸ ਤਰ੍ਹਾਂ ਦਾ ਅਪੀਲ ਕਰ ਰਹੇ ਹੋ?
ਮੈਂ ਐਸਆਈ ਵਕੀਲ ਸਿੰਘ, ਇੰਚਾਰਜ ਜ਼ਿਲ੍ਹਾ ਟ੍ਰੈਫਿਕ ਫਰੀਦਕੋਟ, ਸਮੂਹ ਵਾਹਨ ਚਾਲਕਾਂ ਨੂੰ ਬੇਨਤੀ ਕਰਦਾ ਕਿ ਧੁੰਦ ਦੇ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੀ ਜਿਹੜੀ ਸਭ ਤੋਂ ਪਹਿਲਾਂ ਤਾਂ ਆਪਣੀ ਸਪੀਡ ਲਿਮਿਟ ਦੇ ਵਿੱਚ ਆਓ, ਓਵਰ ਸਪੀਡ ਨਾ ਚਲਾਓ। ਨੰਬਰ 2 ਤੇ ਤੁਹਾਡੀਆਂ ਜਿਹੜੀਆਂ ਪਾਰਕ ਲਾਈਟਾਂ ਉਹ ਚੱਲਣੀਆਂ ਜ਼ਰੂਰੀ ਹੈ ਔਰ ਤੁਹਾਡੇ ਇੰਡੀਕੇਟਰ ਵੀ ਜ਼ਰੂਰੀ ਹੈ। ਜਿਹੜੇ ਟਰੈਕਟਰ ਟਰਾਲੀਆਂ ਵਾਲੇ ਆ, ਉਹਨਾਂ ਭਰਾਵਾਂ ਨੂੰ ਬੇਨਤੀ ਹੈ ਵੀ ਉਹਦੇ 'ਤੇ ਰਿਫਲੈਕਟਰ ਲਵਾਓ। ਅਸੀਂ ਮੰਨ ਲਓ ਅੱਜ ਅਸੀਂ ਰਿਫਲੈਕਟਰ ਲਾ ਰਹੇ ਕਾਫੀ, ਪਰ ਸਾਰਿਆਂ ਨੂੰ ਪੋਸੀਬਲ ਨਹੀਂ ਵੀ ਅਸੀਂ ਸਾਰਿਆਂ ਦੀ ਲਾ ਦਈਏ। ਜਿੰਨੇ ਕੁ ਲੋਕ ਸ਼ਹਿਰ ਦੇ ਵਿੱਚ ਆਉਂਦੇ ਆ, ਆਪਣੋ ਆਪਣੇ ਟਰੈਕਟਰ 'ਤੇ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਚੀਜ਼ ਨੂੰ ਮੰਨ ਲਓ ਨਿਭਾਉਣ, ਤਾਂ ਜੋ ਆਪਣੀ ਕੀਮਤੀ ਜਾਨ ਔਰ ਕਿਸੇ ਦੀ ਕੀਮਤੀ ਜਾਨ ਨਾ ਜਾਵੇ। ਨੰਬਰ 2 'ਤੇ ਜਿਹੜੇ ਓਵਰਲੋਡ ਵਾਹਨ ਹੈ ਜਾਂ ਓਵਰ ਲੈਂਥ ਆ, ਓਵਰ ਹਾਈਟ ਹੈ, ਉਹ ਵੀ ਇਸ ਚੀਜ਼ ਤੋਂ ਧੁੰਦ ਦੇ ਜਿੰਨਾ ਚਿਰ ਮੌਸਮ ਚੱਲਦਾ ਨਾ ਕਰਨ। ਨੰਬਰ 3 'ਤੇ ਜਿਹੜੀ ਆਪਣੀਆਂ ਹੈਗੀਆਂ ਟਰਾਲੀਆਂ ਤੂੜੀ ਵਾਲੀਆਂ, ਉਹਨਾਂ ਦਾ ਤਾਂ ਬਿਲਕੁਲ ਨਹੀਂ ਪਤਾ ਲੱਗਦਾ। ਉਹ ਕਿਤੇ ਰਾਤ ਨੂੰ ਚੱਲਦੀਆਂ ਵੀ ਰਾਤੇ ਰਾਤ ਅਸੀਂ ਰਸਤਾ ਖਾਲੀ ਹੁੰਦਾ, ਆਪਦਾ ਸਫ਼ਰ ਤੈਅ ਕਰਕੇ ਜਿੱਥੇ ਉਹਨਾਂ ਨੇ ਪਹੁੰਚਣਾ ਪਹੁੰਚ ਜਾਣ। ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਮਹੀਨਾ ਕੰਮ ਆਪਣਾ ਬੰਦ ਕਰੋ, ਕਿਉਂਕਿ ਜੇਕਰ ਕਿਸੇ ਦਾ ਹਾਦਸਾ ਵਾਪਰ ਗਿਆ ਰਾਤ ਨੂੰ, ਉਹਦੀ ਪਤਾ ਨਹੀਂ ਕਿੰਨਾ ਕੁ ਬੰਦੇ ਦੀ ਕੀਮਤੀ ਜਾਨ ਆ ਜਿਹੜੀ ਅਜਾਈ ਚਲੇ ਜਾਂਦੀ ਹੈ। ਸੋ ਇਹੀ ਮੇਰੀ ਅਪੀਲ ਹੈ ਜੀ। ਅਤੇ
ਸਰ, ਜਿਸ ਤਰ੍ਹਾਂ ਆਮ ਟਰੈਕਟਰ ਟਰਾਲੀਆਂ 'ਤੇ ਦੇਖਿਆ ਜਾਂਦਾ ਕਿ ਉੱਚੀ ਆਵਾਜ਼ ਦੇ ਵਿੱਚ ਡਿੱਕ ਲਾਏ ਹੁੰਦੇ ਆ ਔਰ ਉਹਨਾਂ 'ਤੇ ਓਵਰਲੋਡ ਮਿੱਟੀ ਰੱਖ ਲਈਏ ਜਾਂ ਕੋਈ ਉਹੋ ਜਿਹੀ ਹੋਰ ਜਿਹੜੀ ਲੱਦੀ ਹੁੰਦੀ ਹੈ, ਤਾਂ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਾਨੂੰ ਅੱਜ ਵੀ ਇੱਕ ਦੋ ਹੋਰ ਵੀ ਬੰਦਿਆਂ ਦਾ ਮੈਸੇਜ ਆਇਆ ਸੀ ਭਰਾਵਾਂ ਦਾ, ਉਹ ਕਹਿ ਰਹੇ ਸੀ ਜਿਹੜੇ ਭੱਠੇ ਵਾਲੇ ਟਰੈਕਟਰ ਆ ਜਾਂ ਕੋਈ ਟਰਾਲੀਆਂ ਚੱਲ ਰਹੀਆਂ, ਇੱਕ ਤਾਂ ਉਹ ਓਵਰ ਆਪਣਾ ਸੋਰੀ ਰੋਂਗ ਸਾਈਡ ਚੱਲਦੇ ਆ, ਇੱਕ ਉਹ ਡੈਕ ਲਾ ਲੈਂਦੇ ਆ। ਅਤੇ ਅਸੀਂ ਮੇਰੇ ਧਿਆਨ 'ਚ ਜਦੋਂ ਇਸ ਤਰ੍ਹਾਂ ਦਾ ਕੋਈ ਵਹੀਕਲ ਆਉਂਦਾ, ਅਸੀਂ ਲੋਕਾਂ ਨੂੰ ਪਹਿਲਾਂ ਅਵੇਅਰ ਕੀਤਾ ਹੋਇਆ, ਉਹਦੇ ਚਲਾਨ ਕਰਦੇ ਹਾਂ। ਪਰੰਤੂ ਕਈ ਲੋਕ ਮੇਰੇ ਭਰਾ ਕਮੈਂਟ ਬੜੇ ਕਰਦੇ ਆ, ਜਿਵੇਂ ਪਿੱਛੇ ਟਰੈਕਟਰ ਸੀ ਇੱਕ, ਉਹਨੇ ਉੱਚੀ ਆਵਾਜ਼ 'ਚ ਡੈਕ ਲਾਇਆ ਸੀ, ਅਸੀਂ ਸਮਝਾਉਣ ਦੇ ਬਾਵਜੂਦ ਵੀ ਉਹ ਬੰਦਾ ਅੱਗੋਂ ਪੁਲਿਸ ਦੇ ਮਿਸਬਿਹੇਵ ਕਰਦਾ ਸੀ ਅਤੇ ਲੋਕ ਕਹਿੰਦੇ ਜੀ ਤੁਸੀਂ ਉਹ ਨਹੀਂ ਕੰਮ ਕਰਦੇ, ਇਹ ਇਕੱਲੇ ਟਰੈਕਟਰ ਵਾਲੇ ਦੇ ਦਾਲੇ ਹੋ ਗਏ। ਅਸੀਂ ਹਰੇਕ ਕੰਮ 'ਚ ਅਸੀਂ ਆਪਦਾ ਜਿਹੜਾ ਇਮਾਨਦਾਰੀ ਨਾਲ ਕਰ ਰਹੇ ਹਾਂ। ਜਿਵੇਂ ਕਿ ਕਈ ਲੋਕ ਭਰਾ ਮੇਰੇ ਕਮੈਂਟ ਕਰਦੇ ਆ ਵੀ ਤੁਸੀਂ ਜੀ ਪੀਟਾ ਜਿਹੜੇ ਹੈਗੇ ਜਗਾੜੂ ਰੇਹੜੇ, ਉਹਨਾਂ ਦਾ ਚਲਾਨ ਕਿਉਂ ਨਹੀਂ ਕਰਦੇ, ਉਹਨਾਂ ਬਾਰੇ ਕਿਉਂ ਨਹੀਂ ਪੁੱਛਦੇ, ਹੋਰ ਵਹੀਕਲ ਜਿਹੜੇ ਨੰਬਰ ਪਲੇਟ ਤੋਂ ਬਿਨਾਂ। ਅਸੀਂ ਹਰੇਕ 'ਤੇ ਹੀ ਕਾਰਵਾਈ ਕਰਦੇ ਹਾਂ। ਅਸੀਂ ਸਮੇਂ-ਸਮੇਂ 'ਤੇ ਲੋਕਾਂ ਨੂੰ ਸੂਚਿਤ ਕਰਦੇ ਰਹਿੰਦੇ। ਸਾਡਾ ਮਤਲਬ ਚਲਾਨ ਕਰਨਾ, ਕਿਸੇ ਦੀ ਜੇਬ ਦਾ ਨੁਕਸਾਨ ਕਰਨਾ ਨਹੀਂ ਹੈ। ਸਾਡਾ ਮਤਲਬ ਹੈ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ। ਜੇਕਰ ਸਹਿਮਤੀ ਨਾਲ ਕਰਦੇ ਤਾਂ ਗੁੱਡ ਹੈ, ਅਤੇ ਨਹੀਂ ਤਾਂ ਅਸੀਂ ਸਖਤੀ ਨਾਲ ਅਸੀਂ ਕਰਦੇ ਹਾਂ। ਮਾਨਯੋਗ ਸਾਡੇ SSP ਸਾਹਿਬ ਦਾ ਕਿਤੇ ਵੀ ਕੋਈ ਛੋਟਾ ਵੀ ਐਕਸੀਡੈਂਟ ਹੋ ਜਾਵੇ, ਉਹਨੂੰ ਬੜਾ ਸੀਰੀਅਸ ਲੈਂਦੇ ਆ। ਉਹਨਾਂ ਦਾ ਇਹੀ ਕਹਿਣਾ ਵੀ ਆਪਾਂ ਜਿਹੜੀ ਟ੍ਰੈਫਿਕ ਦੀ ਤੁਹਾਨੂੰ ਨਫਰੀ ਦਿੱਤੀ ਆ, ਇਹਦਾ ਮਤਲਬ ਇਹੀ ਹੈ ਵੀ ਕਿਸੇ ਵੀ ਸੜਕ ਦੇ ਉੱਪਰ ਕੋਈ ਐਕਸੀਡੈਂਟ ਨਹੀਂ ਹੋਣਾ ਚਾਹੀਦਾ। ਜੇ ਕਿਸੇ ਕਾਰਨ ਕਰਕੇ ਹੁੰਦਾ ਤਾਂ ਉਹਦਾ ਹੱਲ ਕੱਢੋ ਵੀ ਹੱਲ ਕੀ ਹੈ, ਕਿਉਂ ਹੋ ਰਿਹਾ। ਅਸੀਂ 24 ਘੰਟੇ ਇਸ ਪਾਸੇ ਸਾਡਾ ਧਿਆਨ ਰਹਿੰਦਾ। ਅਸੀਂ ਸੁਝਾਅ ਵੀ ਲੋਕਾਂ ਦੇ ਮੰਗਦੇ ਰਹਿੰਦੇ ਹਾਂ। ਜਦੋਂ ਵੀ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਸੁਝਾਅ ਦਿੰਦਾ, ਅਸੀਂ ਉਹਦੇ 'ਤੇ ਪੂਰਾ ਅਮਲ ਕਰਦੇ ਹਾਂ। ਧੰਨਵਾਦ ਜੀ।
ਇੱਕ ਈ ਰਿਕਸ਼ਾ ਚਾਲਕ ਆ ਜਿਹੜੇ, ਉਹਨਾਂ ਵੱਲੋਂ ਵੀ ਜਿਹੜਾ ਬਾਜ਼ਾਰ ਦੇ ਵਿੱਚ ਜਗ੍ਹਾ ਜਗ੍ਹਾ 'ਤੇ ਲਾ ਕੇ ਕੋਈ ਪਾਰਕਿੰਗ ਨਹੀਂ ਦੇਖਦੇ, ਉਹਨਾਂ ਨੂੰ ਸਰ ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਦੇਖਿਆ ਹੋਣਾ ਜੀ, ਮੈਨੂੰ 1.5 ਸਾਲ ਹੋ ਗਿਆ ਟ੍ਰੈਫਿਕ ਦੇ ਵਿੱਚ ਲੱਗੇ ਨੂੰ, ਜ਼ਿਲ੍ਹਾ ਟ੍ਰੈਫਿਕ ਇੰਚਾਰਜ ਬਤੌਰ, ਔਰ ਮੈਂ ਸਮੇਂ-ਸਮੇਂ 'ਤੇ ਇਹ ਲੋਕ ਆ ਜਿਹੜੇ ਵਿਚਾਰੇ ਦਿਹਾੜੀਦਾਰ ਆ, ਗਰੀਬ ਬੰਦੇ ਆ, ਇਹਨਾਂ ਨੂੰ ਬਹੁਤ ਵਾਰੀ 10-10 20-20 ਇਕੱਠੇ ਕਰਕੇ ਜਿਵੇਂ ਜਿਵੇਂ ਇਹ ਸਟੈਂਡਾਂ 'ਤੇ ਖੜ੍ਹੇ ਆ, ਇਹਨਾਂ ਨੂੰ ਸਮਝਾ ਕੇ ਦੇਖ ਲਿਆ, ਪਰ ਉਹ ਇਹਨਾਂ ਦੇ ਦਿਮਾਗ 'ਚੋਂ ਗੱਲ ਨਹੀਂ ਵੜਦੀ। ਕਈ ਸਿਆਣੇ ਬੰਦੇ ਆ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਉਹ ਸਮਝਦੇ ਇਸ ਗੱਲ ਨੂੰ। ਉਹਨਾਂ ਨੇ ਆਪਣੇ ਡਾਕੂਮੈਂਟ ਵੀ ਪੂਰੇ ਕਰ ਲਏ। ਇਹਨਾਂ ਕੋਲੇ ਨਾ ਤਾਂ ਕੋਈ ਲਾਇਸੈਂਸ ਹੈ ਜੀ ਅਤੇ ਨਾ ਹੀ ਇਹਨਾਂ ਦੇ ਜਿਹੜੇ ਈ ਰਿਕਸ਼ਾ 'ਤੇ ਕੋਈ ਨੰਬਰ ਲੱਗੇ ਹੋਏ ਆ, ਔਰ ਕਾਫੀ ਮਾਤਰਾ ਦੇ ਵਿੱਚ ਨੰਬਰ ਲੱਗ ਚੁੱਕੇ ਆ ਅਤੇ ਲਾਇਸੈਂਸ ਇਹਨਾਂ ਨੇ ਬਣਾ ਲਿਆ। ਜਿਹੜੇ ਨਹੀਂ, ਫਿਰ ਉਹਨਾਂ ਦਾ ਅਸੀਂ ਜੋ ਮੰਨ ਲਓ ਚਲਾਨ ਕਰਦੇ ਹਾਂ ਜੀ।
ਤੇ ਇਹੀ ਸਾਡੀ ਅਪੀਲ ਹੈ। ਨੰਬਰ 2 ਤੇ ਸਾਡੀ ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਦਾ ਸਾਡੇ ਖਾਸ ਕਰਕੇ ਫਰੀਦਕੋਟ ਸ਼ਹਿਰ ਵਾਸੀਆਂ ਨੂੰ, ਅਸੀਂ ਮਾਨਯੋਗ ਡੀਸੀ ਸਾਹਿਬ ਤੋਂ ਨੂੰ ਰਿਕੁਐਸਟ ਕਰਕੇ ਐਸਐਸਪੀ ਸਾਹਿਬ ਨੇ ਸਾਡੇ ਨੇ ਹਿੰਮਤ ਮਾਰ ਕੇ ਲਾਈਨਾਂ ਲਵਾਤੀਆਂ ਜੀ। ਕਾਫੀ ਹੱਦ ਤੱਕ ਫਰੀਦਕੋਟ 'ਚ ਲਾਈਨਾਂ ਲੱਗ ਗਈਆਂ, ਜਿਹੜੀਆਂ ਚਿੱਟੀਆਂ ਲਾਈਨਾਂ ਲੱਗ ਗਈਆਂ, ਉਹਦੇ ਅੰਦਰ ਵਹੀਕਲ ਪਾਰਕ ਨਾ ਕੀਤਾ ਜਾਵੇ, ਉਹਨੂੰ ਉਸ ਲਾਈਨ ਤੋਂ ਬਾਹਰਲੇ ਪਾਸੇ ਲਾਇਆ ਜਾਵੇ। ਲਾਈਨ ਤੋਂ ਜਿੱਥੇ ਮੰਨ ਲਓ ਅਸੀਂ ਸੜਕ ਆ, ਰੋਡ ਆ, ਉਹਦੇ ਤੇ ਵਹੀਕਲ ਨਾ ਲਾਇਆ ਜਾਵੇ, ਜਿਸ ਦੇ ਨਾਲ ਰੋਡ ਬਲੋਕ ਹੋ ਕੇ ਟ੍ਰੈਫਿਕ ਦੀ ਜਾਮ ਦੀ ਸਮੱਸਿਆ ਰਹਿੰਦੀ ਹੈ। ਔਰ ਜਿਹੜਾ ਕੁਝ ਹਿੱਸਾ ਬਾਜ਼ਾਰ ਦੇ ਵਿੱਚ ਰਹਿ ਗਿਆ, ਉਹ ਅਸੀਂ ਜਲਦੀ ਹੀ ਈਓ ਸਾਹਿਬ ਨਾਲ ਤੇ ਮਾਨਯੋਗ ਡੀਸੀ ਸਾਹਿਬ ਨਾਲ ਤਾਲਮੇਲ ਕਰਕੇ ਅਸੀਂ ਉੱਥੇ ਵੀ ਜਿਹੜੀਆਂ ਚਿੱਟੀਆਂ ਪੱਟੀਆਂ ਲਵਾ ਰਹੇ ਹਾਂ ਜੀ।